ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਚਮਤਕਾਰੀ ਡੌਗ, blind dog ਦੇ ਬਾਰੇ ਗੱਲ ਕਰਾਂਗੇ। ਜਦੋਂ ਸੱਚਖੰਡ Hazoor Sahib ਤੋਂ ਗਾਗਰੀ ਸਾਹਿਬ ਸੇਵਾ ਵਾਸਤੇ ਲੰਗਰ ਸਾਹਿਬ ਦੇ ਕੋਲ ਆ ਕੇ ਜੈਕਾਰਾ ਛੱਡਦੇ ਨੇ ਤੇ ਉੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਜਿਹੜਾ blind dog ਹੈ, ਚਮਤਕਾਰੀ ਡੌਗ ਹੈ, ਉਹ ਵੀ ਆਪਣੇ ਅੰਦਾਜ਼ ਦੇ ਨਾਲ ਜੈਕਾਰਾ ਲਾਉਂਦਾ ਹੈਗਾ ਵੈ। ਇਹਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਕਿੰਨੀ ਹਕੀਕਤ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਮੈਂ ਨਾ ਅੱਜ ਤੁਹਾਨੂੰ ਇੱਕ ਚਮਤਕਾਰੀ ਕੁੱਤਾ ਦਿਖਾਉਣਾ ਚਾਹੁੰਦਾ। ਵਾਹਿਗੁਰੂ ਨਾਮ ਵਾਹਿਗੁਰੂ ਸਤ ਵਾਹਿਗੁਰੂ ਸਤ। ਅੱਖਾਂ ਤੋਂ ਅੰਨ੍ਹਾ। ਮੈਂ Hazoor Sahib 'ਚ ਪਹੁੰਚਿਆ ਹਾਂ ਅਤੇ Hazoor Sahib ਉਹਨਾਂ ਕੁੱਤਾ ਜਦੋਂ ਸੱਚਖੰਡ ਤੋਂ ਗਾਗਰੀ ਸਾਹਿਬ ਦੀ ਸੇਵਾ ਹੁੰਦੀ ਸੁਬਾਹ ਦੋ ਵਜੇ, ਅਤੇ ਹੁਣ ਰਾ ਹੁਣ ਟਾਈਮ ਦੋ ਵੱਜਣੇ ਵਾਲੇ ਆ, ਦੋ ਵੱਜ ਕੇ ਦਸ ਜਾਂ ਵੀਹ ਮਿੰਟ ਤੋਂ ਉੱਥੋਂ ਗਾਗਰੀ ਸਾਹਿਬ ਚੱਲਦੀ ਆ ਅਤੇ ਇੱਥੇ ਜਦੋਂ ਲੰਗਰ ਸਾਹਿਬ ਗੁਰਦੁਆਰੇ ਕੋਲ ਆਉਂਦੇ, ਲੰਗਰ ਸਾਹਿਬ ਗੁਰਦੁਆਰੇ 'ਚੋਂ ਕੁੱਤਾ ਕਹਿੰਦੇ ਅੱਖਾਂ ਤੋਂ ਅੰਨ੍ਹਾ ਉਹ, ਅਤੇ ਜਦੋਂ ਉਹ ਜੈਕਾਰਾ ਛੱਡਦੇ ਆ, ਉਹ ਕਹਿੰਦੇ ਨਾਲ ਉਹ ਐਨ ਪੂਰਾ ਕਰਦਾ। ਉਹ ਤੁਹਾਨੂੰ ਅੱਜ ਦਿਖਾਊਂਗਾ ਮੈਂ। ਅਤੇ ਜੇ ਜੇ ਤੁਸੀਂ ਇੱਥੇ Hazoor Sahib ਆਏ, ਲੰਗਰ ਸਾਹਿਬ ਦੇ ਵੜਦੀ ਸਾਰੇ ਇੱਕ ਸਾਈਡ ਕੋਨੇ ਵਿੱਚ ਪਿਆ ਹੁੰਦਾ ਉਹ ਕੁੱਤਾ, ਅਤੇ ਸਾਰੀ ਰਾਤ ਜਾਗਦਾ ਰਹਿੰਦਾ ਅਤੇ ਦਿਨ 'ਚੋਂ ਸੁੱਤਾ ਪਿਆ ਰਹਿੰਦਾ। ਅਤੇ ਹੁਣ ਚੱਲਿਆ ਮੈਂ ਉੱਥੇ ਸੱਚਖੰਡ, ਸੱਚਖੰਡ sri hazur sahib, ਜਿੱਥੋਂ ਗਾਗਰੀ ਸਾਹਿਬ ਦੀ ਸੇਵਾ ਚੱਲਣੀ ਹੈ ਦੋ ਵੱਜ ਕੇ ਵੀਹ ਮਿੰਟਾਂ 'ਤੇ। ਚੱਲਦੇ ਹਾਂ ਹੁਣ। ਰਾਤ ਦੇ ਦੋ ਵੱਜ ਚੱਲੇ, ਛੇ ਫਰਵਰੀ, ਅਤੇ ਉੱਧਰ ਵੀ ਤਿਆਰੀ ਹੋਣੀ ਸ਼ੁਰੂ ਹੋ ਚੱਲੀ ਹੈ। ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
Hazoor Sahib ਤੋਂ ਗਾਗਰੀ ਸਾਹਿਬ ਦੀ ਸੇਵਾ ਲੈ ਕੇ ਆ ਰਹੇ ਨੇ ਸਿੰਘ ਸਾਹਿਬ। ਤੇ ਹੁਣ ਤੁਹਾਨੂੰ ਉੱਧਰ ਲੰਗਰ ਸਾਹਿਬ ਗੁਰਦੁਆਰਾ, ਉੱਥੇ ਜੋ ਕੁੱਤਾ ਉਹ ਤੁਹਾਨੂੰ ਦਿਖਾਉਂਦਾ ਮੈਂ, ਜੋ ਹੁਣ ਜਦੋਂ ਉੱਥੇ ਗਾਗਰੀ ਸਾਹਿਬ ਦੇ ਨਾਲ ਨਾਲ ਜਾਂਦਾ, ਠੀਕ ਹੈ ਜੀ, ਉਹ ਤੁਹਾਨੂੰ ਦਿਖਾਉਂਦਾ ਅੱਗੇ ਜਾ ਕੇ। ਹੁਣ ਮੈਂ ਚੱਲਦੇ ਹਾਂ gurdwara langar sahib ਕੋਲ, ਉੱਧਰ ਵੀ ਸੰਗਤਾਂ ਖੜੀਆਂ ਨੇ ਤੇ ਇੱਧਰ ਸੰਗਤਾਂ ਜਾਪ ਕਰਨੀ ਮਹਾਰਾਜ ਦਾ ਜਾਪ, ਤੇ ਉੱਧਰ ਦੂਜੀ ਉਹ ਗਾਗਰੀ ਸਾਹਿਬ ਆ ਰਹੇ ਨੇ ਸੱਚਖੰਡ ਸਾਹਿਬ ਤੋਂ।
ਤੁਮ ਕਰ ਦਾਨ ਦੈ ਸਨਮਾਨ, ਬਾਤ ਭਗਤ ਭੂਪਤ ਧਾਰਨ। ਤੁਮ ਕਰ ਦਾਨ ਦੈ ਸਨਮਾਨ, ਬਾਤ ਭਗਤ ਭੂਪਤ ਧਾਰਨ। ਬਾਤ ਭਗਤਨ ਕਾਟਿਆ ਜਮ ਬਾਜ ਅਵਗਣ ਜਾਨ। ਆਪਣੀ ਬਾਪਾਂ ਮਹਾਰਾਜ।
ਵਾਹਿਗੁਰੂ ਜੀ ਕੀ ਫਤਿਹ।
ਬਾਤ ਭਾਗ ਸਦਾ ਨਾਇਕ ਬੈਠ ਭੂਪ ਆਏ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਗ ਸਦਾ ਨਾਇਕ ਬੈਠ ਭੂਪਤ ਆਏ। ਵਾਹਿਗੁਰੂ ਜੀ ਕਾ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ
ਵਾਹਿਗੁਰੂ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਖਾਲਸਾ ਕੀ ਫਤਿਹ। ਜੇ ਹੁਣ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਹੈ ਨਾ, ਤਾਂ ਇੱਕ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ। ਤਾਂ ਹੁਣ ਉਹੀ ਕੁੱਤਾ ਫਿਰ ਦਿਖਾਉਂਦਾ ਤੁਹਾਨੂੰ ਹੁਣ ਜਾ ਕੇ ਮੈਂ ਵੀ ਕਿਆ ਕਰਦਾ। ਹੁਣ ਤੁਸੀਂ ਸਾਰੀ ਸਾਰਾ ਦੇਖ ਹੀ ਲਿਆ ਹੁਣ ਤੱਕ, ਸੱਚਖੰਡ ਤੋਂ ਗਾਗਰੀ ਕਿੱਦਾਂ ਚੱਲੀ ਹੈ ਅਤੇ ਉੱਥੇ ਕਿੱਦਾਂ ਪਾਣੀ ਭਰ ਕੇ ਫਿਰ ਵਾਪਸ ਆਇਆ ਅਤੇ ਕਿੱਦਾਂ ਕੁੱਤਾ ਮੂਹਰੇ ਮੂਹਰੇ ਚੱਲਿਆ ਉਹ। ਅਤੇ ਹੁਣ ਤਾਂ ਕਹਿੰਦੇ ਥੋੜ੍ਹਾ ਬਿਰਧ ਹੋ ਗਿਆ ਕੁੱਤਾ ਉਹ, ਨਹੀਂ ਤਾਂ ਬਹੁਤ ਕਹਿੰਦੇ ਜਿੱਦਾਂ ਵਾਹਿਗੁਰੂ ਵਾਹਿਗੁਰੂ ਬੋਲਦੇ ਜੈਕਾਰੇ ਛੱਡਦੇ ਨਾਲ ਊ ਕਰਦਾ ਉਹ। ਅਤੇ ਤੁਸੀਂ ਕਿ ਪੁਰਾਣੇ ਕਿਸੇ ਦੇ ਵੀਡੀਓ ਕੱਢ ਕੇ ਦੇਖੇ, ਅਤੇ ਹੁਣ ਤੁਹਾਨੂੰ ਫਿਰ ਦਿਖਾਉਂਦਾ ਉੱਥੇ ਕੁੱਤਾ ਜਾ ਕੇ ਮੈਂ। ਤਾਂ ਹੁਣ ਆਹ ਕੁੱਤਾ ਫਿਰ ਸੌਂ ਗਿਆ ਇਹ, ਅਤੇ ਕਦੇ ਇੱਥੇ ਹੁੰਦਾ ਕਦੇ ਉਹ ਹੁੰਦਾ। ਜਦੋਂ ਤੁਸੀਂ ਜਦੋਂ ਲੰਗਰ ਸਾਹਿਬ ਆ, ਲੰਗਰ ਸਾਹਿਬ ਗੁਰਦੁਆਰਾ, ਅਤੇ ਲੰਗਰ ਸਾਹਿਬ ਜਦੋਂ ਤੁਸੀਂ ਐਂਟਰੀ ਕਰਦੇ ਨਾ ਉੱਧਰੋਂ, ਤੋਂ ਇੱਥੇ ਖੁੰਝੇ 'ਚ ਬੈਠਾ ਹੁੰਦਾ ਇੱਥੇ। ਅਤੇ ਆ ਸੇਵਾਦਾਰ ਨੇ ਇੱਧਰ। ਅਤੇ ਭਾਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ, ਬਹੁਤ ਸਖਤ ਡਿਊਟੀ ਤੁਹਾਡੀ ਰਾਤ ਦੀ ਹੈ ਜੀ।
ਅੱਠ ਘੰਟੇ ਦਾ ਪਹਿਰਾ ਹੈ,
ਕਿੰਨੇ ਤੋਂ ਕਿੰਨੇ ਜੀ?
ਦਸ ਤੋਂ ਛੇ,
ਸਵੇਰ ਰਾਤ ਦੇ ਦਸ ਤੋਂ ਸੁਬਾਹ ਛੇ ਵਜੇ ਤੱਕ।
ਛੇ ਵਜੇ ਤੱਕ।
ਠੀਕ ਹੈ, ਠੀਕ ਠੀਕ, ਬਹੁਤ ਸਖਤ ਡਿਊਟੀ ਹੈ। ਸਿੰਘ ਸਾਹਿਬ ਨੂੰ ਪੁੱਛ ਰਿਹਾ ਸੀ, ਜਦੋਂ ਮੈਂ ਦੋ ਸਾਲ ਪਹਿਲਾਂ ਪਹਿਲੀ ਵਾਰੀ ਆਇਆ ਸੀ, ਜਦੋਂ ਉੱਧਰੋਂ ਆਉਂਦਾ ਸੀ ਬਹੁਤ ਰੌਲਾ ਪਾਉਂਦਾ ਹੁੰਦਾ ਸੀ ਕੁੱਤਾ ਇਹ, ਉਹ ਉੱਚੀ ਉੱਚੀ, ਹੁਣ ਨਹੀਂ ਕਰਦਾ ਹੈਗਾ,
ਨਹੀਂ, ਹੁਣ ਬਜ਼ੁਰਗ ਹੋ ਗਿਆ ਨਾ, ਬਜ਼ੁਰਗ ਹੋ ਗਿਆ, ਬਿਮਾਰ ਵੀ ਚੱਲਦਾ ਪਿਆ, ਬਿਮਾਰ ਵੀ ਚੱਲਦਾ ਪਿਆ।
ਹੁਣ ਥੋੜ੍ਹਾ ਬੁੱਢਾ ਹੋ ਗਿਆ ਕੁੱਤਾ। ਹਾਂ ਹਾਂ, ਹੂੰ ਹੂੰ, ਬਿਮਾਰ ਵੀ ਚੱਲਦਾ ਪਿਆ। ਠੀਕ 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 ਹੈ। ਹੂੰ ਹੂੰ, ਇਹ ਕੋਈ ਕੋਈ ਰੂਹਾਨੀ ਰੂਹ ਹੈ ਮੈਨੂੰ ਤਾਂ ਲੱਗਦਾ ਜਿਹੜੀ ਵੀ ਇੱਥੇ ਆਈ ਹੋਈ ਹੈ।
ਇਹ ਪਿਛਲੀ ਰੂਹ ਹੈ ਵੀ ਪੁਰਾਣਾ ਕਰਮਾਂ ਦਾ ਜਾਗਿਆ, ਪੁਰਾਣਾ ਕਰਮ ਇਹਦਾ ਵੀ ਜਿਹੜੇ ਗੁਰੂ ਘਰ ਦੀ ਸੇਵਾ ਇੰਨੀ ਹੋ ਰਹੀ ਹੈ, ਘਰਾਂ ਬਜ਼ੁਰਗਾਂ ਦੀ ਸੇਵਾ ਨਹੀਂ ਹੁੰਦੀ,
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਹੂੰ ਹੂੰ, ਗੁਰੂ ਘਰ 'ਚ ਦੇਖੋ ਕਿੰਨੀ ਸੇਵਾ ਹੋ ਰਹੀ ਇਹਦੀ ਹੈ।
ਹਾਂਜੀ, ਡੋਗੀ ਦੀ ਸੇਵਾ ਹੋ ਰਹੀ ਹੈ।
ਮੈਂ ਦੇਖਿਆ ਤੁਸੀਂ ਪੂਰਾ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ, ਦੁੱਧ ਮਿਲਦਾ ਇਹਨੂੰ, ਸਾਰਾ ਕੁਝ ਜੋ ਵੀ ਹੁੰਦਾ ਸਾਰਾ ਕੁਝ ਮਿਲਦਾ ਹੈ ਡੋਗ। ਹਾਂ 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 ਹਾਂ,
ਹਾਂਜੀ, ਸਾਰਾ ਕੁਛ ਇਹਨੂੰ ਮਿਲਦਾ ਜੀ, ਟਾਈਮ ਨਾਲ ਨਵਾਇਆ ਵੀ ਜਾਂਦਾ ਗਰਮੀ ਨਾਲ, ਪੱਖਾ ਵੀ ਲੱਗਾ ਇਹਦਾ, ਸਾਰਾ ਕੁਛ ਹੈ।
ਅੱਛਾ ਅੱਛਾ ਜੀ, ਹਾਂ ਹਾਂ, ਹੁਣ ਇੱਧਰ ਪਏ ਆ।
ਫਿਰ ਉਹ ਵੀਡੀਓ ਤੁਸੀਂ ਦੇਖੀ ਉਸ ਚਮਤਕਾਰੀ ਡੌਗ ਦੀ, ਉਸ blind dog ਦੀ, ਜਿਹੜਾ ਕਿ ਜਦੋਂ ਸੱਚਖੰਡ ਹਜ਼ੂਰ ਸਾਹਿਬ ਤੋਂ ਗਾਗਰੀ ਸਾਹਿਬ ਸੇਵਾ ਵਾਸਤੇ langar sahib ਦੇ ਕੋਲ ਆ ਕੇ ਜੈਕਾਰਾ ਲਾਉਂਦੇ ਨੇ ਤੇ ਉੱਥੋਂ ਦੇ ਲੋਕ ਜਿਹੜੇ ਆ, ਔਰ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਜਿਹੜਾ ਕਿ ਵੀਰ ਵੀਡੀਓ ਸ਼ੂਟ ਕਰਨ ਦਿਆ ਸੀਗਾ, ਉਹਨੇ ਵੀ ਇਹੀ ਕਿਹਾ ਕਿ ਉੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਦੋ ਵਜੇ ਜਦੋਂ ਜੈਕਾਰਾ ਲਾਉਂਦੇ ਨੇ ਤੇ ਉਹ ਕੁੱਤਾ ਵੀ ਜਿਹੜਾ ਵੈ ਆਪਣੇ ਅੰਦਾਜ਼ ਦੇ ਨਾਲ ਉੱਥੇ ਜੈਕਾਰਾ ਲਾਉਂਦਾ ਹੈਗਾ ਵੈ। ਬਾਕੀ ਇਹਦੇ 'ਚ ਕਿੰਨੀ ਸੱਚਾਈ ਹੈ, ਕਿੰਨੀ ਹਕੀਕਤ ਹੈ ਵੀਰੋ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਲਾਜ਼ਮੀ ਦੱਸਿਆ ਕਰੋ। ਜਿਹੜੀ ਕੋਈ ਇਸ ਤਰ੍ਹਾਂ ਦੀ ਵੀਡੀਓ ਹੁੰਦੀ ਹੈ ਜਿਹਦੇ ਬਾਰੇ ਮੈਨੂੰ ਨਹੀਂ ਪਤਾ ਹੁੰਦਾ, ਮੈਂ ਵੀਰੋ ਤੁਹਾਡੇ ਨਾਲ ਆਪ ਉਸ ਚੀਜ਼ ਦੇ ਬਾਰੇ ਰਿਕੁਐਸਟ ਕੀਤੀ ਹੁੰਦੀ ਹੈ ਕਿ ਮੈਨੂੰ ਕਮੈਂਟ ਦੇ ਵਿੱਚ ਲਾਜ਼ਮੀ ਮੈਂਸ਼ਨ ਕਰਿਆ ਕਰੋ। ਅਗਰ ਮੈਂ ਕਿਤੇ ਗਲਤ ਹੈ ਜਾਂ ਮੈਨੂੰ ਜਿਸ ਚੀਜ਼ ਦਾ ਨਹੀਂ ਇਲਮ ਹੈਗਾ, ਤੁਸੀਂ ਮਿਹਰਬਾਨੀ ਕਰਕੇ ਕਮੈਂਟ ਦੇ ਵਿੱਚ ਉਸ ਚੀਜ਼ ਨੂੰ ਵਾਜ਼ਿਆ ਕਰ ਦਿਆ ਕਰੋ ਤਾਂ ਕਿ ਮੈਨੂੰ ਵੀ ਪਤਾ ਚੱਲ ਜਾਵੇ। ਤੇ ਫਿਰ ਵੀ ਅਗਰ ਕੋਈ ਇਤਰਾਜ਼ ਕਰਦਾ ਹੈ ਤੇ ਮਿਹਰਬਾਨੀ ਕਰਕੇ ਉਹ ਚੈਨਲ ਨੂੰ ਵਿਜ਼ਿਟ ਨਾ ਕਰਿਆ ਕਰੇ। ਤੇ ਦੂਸਰਾ ਮੈਂ ਹੁਣ ਫਿਰ ਤੁਹਾਨੂੰ ਰਿਕੁਐਸਟ ਕਰਨੀ ਹੈ ਕਿ ਚੈਨਲ ਆ ਜਿਹੜੀ ਵੀਡੀਓ ਹੈਗੀ ਹੈ ਇਸ ਦੇ ਮੁਤਲਕ ਇਹ 'ਚ ਕਿੰਨੀ ਸੱਚਾਈ ਹੈ, ਕਿੰਨੀ ਹਕੀਕਤ ਹੈਗੀ ਹੈ, ਜਾਂ ਜਿਹੜਾ ਬੰਦਾ ਉੱਥੇ ਗਿਆ ਹੈ ਉਹਨੇ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਵੈਸੇ ਤਾਂ ਜਿਹੜੀ ਵੀਡੀਓ ਹੈ ਇਹ ਵੀ ਲਾਈਵ ਸ਼ੂਟ ਕੀਤੀ ਗਈ ਹੈ, ਇਹ ਐਡਿਡ ਨਹੀਂ ਹੈਗੀ, ਬਿਲਕੁਲ ਲਾਈਵ ਹਰ ਚੀਜ਼ ਜਿਹੜੀ ਹੈ ਉਹਦੀ ਕਵਰੇਜ ਕੀਤੀ ਗਈ ਹੈ। ਫਿਰ ਵੀ ਅਗਰ ਕੋਈ ਮਜ਼ੀਦ ਇਸ ਦੇ ਮੁਤਲਕ ਜਾਣਦਾ ਵੀਰ ਉਹ ਮੇਰੀ ਭੈਣ ਕਮੈਂਟ ਦੇ ਵਿੱਚ ਆ ਕੇ ਲਾਜ਼ਮੀ ਇਸ ਚੀਜ਼ ਨੂੰ ਮੈਂਸ਼ਨ ਕਰੇ। ਬਾਕੀ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ, ਰੱਖਿਓ ਆਪਣਾ ਢੇਰ ਸਾਰਾ ਖਿਆਲ। ਅੱਲਾਹ ਹਾਫਿਜ਼।